ਕੇ ਆਊਂ।
ਤੇਰਾ ਦਿਮਾਗ ਤਾਂ ਠੀਕ ਹੈ? ਬਾਰ-ਬਾਰ ਬਾਹਰ ਜਾਣ ਦੀਆਂ ਗੱਲਾਂ। ਪਹਿਲਾਂ ਤੇਰੇ ਪਿਓ ਨੇ ਬਾਹਰ ਜਾ ਕੇ ਰੰਗ ਲਾ ਕੇ ਦੱਸੀ ਮੈਨੂੰ, ਕਿਉਂ ਮੇਰਾ ਦਿਮਾਗ ਖਰਾਬ ਕਰਦੇ ਹੋ?
ਇਹਨਾਂ ਦੀ ਫੋਟੋ ਇੱਥੇ ਕਿਵੇਂ? ਇਹਨਾਂ ਦਾ ਇਸ ਪਰਿਵਾਰ ਨਾਲ ਕੀ ਰਿਸ਼ਤਾ ਹੋ ਸਕਦਾ?
15 ਸਾਲ, 15 ਸਾਲ ਵਿਦੇਸ਼, ਵਿਦੇਸ਼? ਨਹੀਂ ਨਹੀਂ ਆਂਟੀ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਆਂਟੀ ਜੀ, ਮੈਂ ਇਹਨਾਂ ਨੂੰ ਕਈ ਵਾਰ ਦੇਖਿਆ।
ਸੈਜੂ, ਆ ਕੀ ਕਰੀ ਜਾਨਾ ਪੁੱਤ ਤੂੰ?
ਮੰਮਾ, ਦੇਖਿਓ, ਮੈਂ ਆ ਜਹਾਜ਼ ਤੇ ਬਹਿ ਕੇ ਆਪਦੇ ਡੈਡੀ ਨੂੰ ਵਾਪਸ ਲੈ ਕੇ ਆਊਂ।
ਤੇਰਾ ਦਿਮਾਗ ਤਾਂ ਠੀਕ ਹੈ? ਬਾਰ-ਬਾਰ ਬਾਹਰ ਜਾਣ ਦੀਆਂ ਗੱਲਾਂ। ਪਹਿਲਾਂ ਤੇਰੇ ਪਿਓ ਨੇ ਬਾਹਰ ਜਾ ਕੇ ਰੰਗ ਲਾ ਕੇ ਦੱਸੀ ਮੈਨੂੰ, ਕਿਉਂ ਮੇਰਾ ਦਿਮਾਗ ਖਰਾਬ ਕਰਦੇ ਹੋ? ਪਤਾ ਨਹੀਂ, ਜਵਾਕ ਦੇ ਤਾਂ ਮਨ ਤੇ ਗੱਲ ਲੱਗ ਗਈ, ਕਹਿੰਦਾ ਮੈਂ ਤਾਂ ਬਾਹਰ ਜਾਊਂਗਾ। ਚੰਦਰਿਆ, ਤੂੰ ਤਾਂ ਕੁਝ ਨਾ ਸੋਚੀ ਵੇ।
ਉਹ ਪੁੱਤ, ਕਿਉਂ ਮਾਰੀ ਜਾਨੀ ਹੈ ਜਵਾਕ ਨੂੰ ਤੂੰ? ਇਹਦਾ ਕੀ ਕਸੂਰ ਹੈ? ਬਸ ਪੁੱਤ, ਰੋ ਨਾ। ਪੁੱਤ, ਇਹਨੂੰ ਤੂੰ ਝਿੜਕਿਆ ਨਾ ਕਰ, ਇਹਦਾ ਕੋਈ ਕਸੂਰ ਨਹੀਂ ਹੈ। ਜਿਹਦਾ ਕਸੂਰ ਹੈ ਉਹ ਤਾਂ ਆਪਣੇ ਕੋਲੇ ਹੀ ਨਹੀਂ ਹੈਗਾ।
ਹਾਂ ਬਾਪੂ ਜੀ, ਕਸੂਰਵਾਰ ਤਾਂ ਉਹੀ ਨੇ, ਪਰ ਇਹ ਵੀ ਬਾਹਰ ਜਾਣ ਦੀਆਂ ਗੱਲਾਂ ਕਰਦਾ ਹੈ। ਇਹ ਵੀ ਆਪਦੇ ਪਿਓ ਵਾਲੇ ਲੱਛਣਾਂ ਤੇ ਹੋ ਗਿਆ। ਇਹਨੂੰ ਪੁੱਛਣ ਵਾਲਾ ਹੋਵੇ ਵੀ ਤੇਰੇ ਪਿਓ ਨੇ ਕਿਹੜਾ ਬਾਹਰ ਜਾ ਕੇ ਰੰਗ ਲਾਤੇ? ਉਹ ਤਾਂ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਭੱਗ ਗਿਆ। ਤੇਰੇ ਕੋਲੇ ਕੀ ਆ? ਤੂੰ ਕਾਹਦੇ ਨਾਲ ਬਾਹਰ ਭੱਗ ਜਾਏਗਾ?
ਉਹ ਪੁੱਤ, ਇਹ ਤਾਂ ਨਿਆਣਾ ਹੈ, ਇਹਨੂੰ ਕੀ ਪਤਾ ਇਹਨਾਂ ਗੱਲਾਂ ਦਾ। ਤੂੰ ਇੰਨਾ ਗੁੱਸਾ ਨਾ ਕਰ ਪੁੱਤ, ਮੇਰੇ ਵਾਸਤੇ ਚਾਹ ਦੀ ਘੁੱਟ ਬਣਾ ਕੇ ਲਿਆ। ਆ ਜਾ ਪੁੱਤ, ਰੋ ਨਾ ਬਸ। ਰੋ ਨਾ, ਤੂੰ ਤਾਂ ਮੇਰਾ ਬਹਾਦਰ ਪੁੱਤ ਹੈ। ਹੈਂ, ਕੋਈ ਨਾ ਪੁੱਤ, ਤੇਰਾ ਡੈਡੀ ਆ ਜਾਊਗਾ, ਰੋਂਦੇ ਨਹੀਂ ਹੁੰਦੇ, ਠੀਕ ਹੈ? ਰੋ ਨਾ ਮੇਰਾ ਪੁੱਤ, ਮੈਂ ਮਾੜਾ ਜਿਹਾ ਕੰਮ ਜਾ ਆਇਆ। ਸ਼ਾਬਾਸ਼, ਬਹੁਤ ਸਿਆਣਾ ਬੱਚਾ।
ਮੰਮਾ, ਤੁਸੀਂ ਮੈਨੂੰ ਜਿੰਨਾ ਮਰਜ਼ੀ ਮਾਰ ਲਓ, ਬਾਹਰ ਤਾਂ ਮੈਂ ਜਾ ਕੇ ਰਹੂੰਗਾ, ਨਾਲੇ ਮੈਂ ਡੈਡੀ ਨੂੰ ਵਾਪਸ ਲੈ ਕੇ ਆਊਂਗਾ।
ਸਹਿਜ ਪੁੱਤ।
ਹਾਂਜੀ ਬਾਪੂ ਜੀ।
ਤਿਆਰ ਹੋ ਗਿਆ ਤੂੰ?
ਹਾਂਜੀ, ਤਿਆਰ ਹੈ।
ਐਂ ਕਰ ਪੁੱਤ, ਚੰਗੇ ਕੰਮ ਵਾਸਤੇ ਨਾ ਟਾਈਮ ਨਹੀਂ ਲਾਉਣਾ ਚਾਹੀਦਾ ਮੇਰਾ ਪੁੱਤ, ਛੇਤੀ ਜਾ ਤੂੰ।
ਠੀਕ ਹੈ ਬਾਪੂ ਜੀ। ਚਲੋ ਮੈਂ ਬੇਬੇ ਨੂੰ ਪੁੱਛਦਾ ਮੇਰਾ ਬੈਗ ਤਿਆਰ ਕਰਤਾ ਕਿ ਨਹੀਂ ਕੀਤਾ।
ਹਾਂ, ਠੀਕ ਹੈ, ਚਲੋ ਠੀਕ ਹੈ। ਚੰਗੇ ਕੰਮ ਵਾਸਤੇ ਨਾ ਛੇਤੀ ਤਿਆਰੀ ਕਰਨੀ ਚਾਹੀਦੀ ਹੈ। ਜਿਹੜਾ ਕੰਮ ਉਹਨੇ ਨਹੀਂ ਨਾ ਕਰਿਆ, ਇਹ ਕਰੂਗਾ ਹੁਣ।
ਮਾਂ, ਮੇਰਾ ਬੈਗ ਤਿਆਰ ਕਰਤਾ?
ਹਾਂ ਪੁੱਤ, ਤੇਰੇ ਸਾਰੇ ਕੱਪੜੇ ਤਿਆਰ ਕਰਤੇ ਮੈਂ।
ਠੀਕ ਆ ਮਾਂ। ਮਾਂ, ਇੱਕ ਗੱਲ ਪੁੱਛਾਂ, ਮੇਰੇ ਮਾਰਦੀ ਤਾਂ ਨਹੀਂ?
ਲੈ ਹੈ ਕਮਲਾ, ਹੁਣ ਤਾਂ ਪੁੱਤ ਤੂੰ ਵੱਡਾ ਹੋ ਗਿਆ, ਹੁਣ ਭਲਾ ਮੈਂ ਤੇਰੇ ਕਿਉਂ ਮਾਰੂੰਗੀ?
ਮਾਂ, ਮੈਂ ਸੁਣਿਆ ਜਵਾਕ ਮਾਂ ਪਿਓ ਲਈ ਸਦਾ ਜਵਾਕ ਹੀ ਰਹਿੰਦੇ ਨੇ।
ਹਾਂ ਪੁੱਤ, ਤੂੰ ਸਹੀ ਕਹਿਣਾ ਹੈ। ਜਵਾਕ ਭਾਵੇਂ ਜਿੰਨੇ ਮਰਜ਼ੀ ਵੱਡੇ ਹੋ ਜਾਣ, ਮਾਂ-ਬਾਪ ਲਈ ਤਾਂ ਹਮੇਸ਼ਾ ਬੱਚੇ ਹੀ ਰਹਿੰਦੇ ਨੇ। ਹਾਂ ਬੋਲ, ਕੀ ਗੱਲ ਕਹਿੰਦਾ ਸੀ ਤੂੰ?
ਮਾਂ, ਮੈਂ ਪੜਨ ਚੱਲਿਆ, ਸਾਲ ਦੋ ਸਾਲ ਘਰ ਨਹੀਂ ਮੁੜਦਾ। ਇੱਕ ਵਾਰੀ ਮੈਨੂੰ ਮੇਰੇ ਡੈਡੀ ਦੀ ਫੋਟੋ ਦਿਖਾ ਦਿੰਦੀ।
ਕੋਈ ਨਾ ਪੁੱਤ, ਤੇਰੇ ਡੈਡੀ ਦੀ ਫੋਟੋ ਵੀ ਦਿਖਾ ਦਿੰਨੀ ਆ। ਆ ਜਾ ਤੂੰ ਮੇਰੇ ਨਾਲ। ਦੇਖ ਲੈ ਪੁੱਤ, ਤੇਰੇ ਡੈਡੀ ਦੀ ਫੋਟੋ।
ਮਾਂ, ਮੇਰਾ ਬਾਪੂ ਕਿੰਨਾ ਸੋਹਣਾ ਸੀ ਹਨਾ?
ਹਾਂ ਪੁੱਤ, ਸੋਹਣਾ ਤਾਂ ਬਥੇਰਾ ਹੈ, ਬਸ ਦਿਲ ਦਾ ਮਾੜਾ ਹੈ।
ਚੱਲ ਮਾਂ, ਤੂੰ ਗੱਲ ਦਿਲ ਤੇ ਨਾ ਲਾ ਹੁਣ, ਤੇ ਮੈਂ ਚੱਲਦਾ, ਲੇਟ ਹੋਈ ਜਾਂਦਾ।
ਠੀਕ ਹੈ ਪੁੱਤ, ਮੈਂ ਛੱਡਦੀ ਹਾਂ ਗੇਟ ਤੱਕ ਤੈਨੂੰ।
ਠੀਕ ਆ ਮਾਂ। ਚਲੋ ਠੀਕ ਆ ਬਾਪੂ ਜੀ, ਮੈਂ ਚੱਲਦਾ ਜੀ।
ਠੀਕ ਹੈ ਪੁੱਤ, ਠੀਕ ਹੈ। ਐਂ ਕਰੀ ਪੁੱਤ, ਆਪਦਾ ਧਿਆਨ ਰੱਖੀ।
ਠੀਕ ਹੈ।
ਹੈਂ?
ਠੀਕ ਆ ਬਾਪੂ ਜੀ।
ਸਫ਼ਰ ਦੇ ਵਿੱਚ ਨਾ ਚੌਕਸ ਹੋ ਕੇ ਰਹਿਣਾ ਚਾਹੀਦਾ।
ਠੀਕ ਆ ਬਾਪੂ ਜੀ। ਠੀਕ ਆ ਮਾਂ, ਮੈਂ ਚੱਲਦਾ।
ਚੰਗਾ ਪੁੱਤ, ਧਿਆਨ ਨਾਲ ਜਾਈਂ।
ਠੀਕ ਹੈ ਜੀ।
ਚੱਲ ਆ ਜਾ।
ਚਲੋ ਠੀਕ ਆ ਮਾਂ, ਮੈਂ ਚੱਲਦਾ।
ਚੰਗਾ। ਪੁੱਤ, ਜਦੋਂ ਤੂੰ ਤੁਰਦਾ ਨਾ, ਮੈਨੂੰ ਤੇਰੇ ਡੈਡੀ ਦਾ ਭੁਲੇਖਾ ਪੈਂਦਾ, ਜਮੀ ਉਹੀ ਤੋਰ ਹੈ। ਰੱਬ ਤੇਰੀ ਲੰਬੀ ਉਮਰ ਕਰੇ।
ਯਾਰ ਮੈਂ ਪਹੁੰਚ ਗਿਆ ਤੇ ਬੇਬੇ ਨੂੰ ਫੋਨ ਕਰਦਾ। ਉਹ ਯਾਰ ਫੋਨ ਪਰਸ ਵੀ ਹੈ ਨਹੀਂ, ਕਿੱਧਰ ਗਿਆ ਯਾਰ ਫੋਨ ਤੇ ਪਰਸ? ਥੋੜਾ ਬੱਸ 'ਚ ਰਹਿ ਗਏ।
ਤੈਨੂੰ ਦਿਖਦਾ ਨਹੀਂ ਅੰਨਾ ਹੋਇਆ, ਬੈਗਰ ਪਾ ਕੇ ਤੁਰੀ ਜਾ ਰਿਹਾ।
ਉਹ ਸੌਰੀ ਮੈਮ, ਸੌਰੀ, ਮੈਨੂੰ ਪਤਾ ਨਹੀਂ ਲੱਗਿਆ ਜੀ।
ਕੀ ਨਹੀਂ ਪਤਾ ਚੱਲਿਆ ਤੈਨੂੰ?
ਉਹ ਮੇਰੇ ਨਾ ਫੋਨ ਤੇ ਪਰਸ ਚੋਰੀ ਹੋ ਗਿਆ, ਮੈਂ ਉਹ ਲੱਭ ਰਿਹਾ ਸੀਗਾ।
ਕਿਵੇਂ ਚੋਰੀ ਹੋ ਗਿਆ? ਧਿਆਨ ਨਾਲ ਪਾ ਲਿਆ ਕਰੋ ਜੇਬ 'ਚ।
ਸੱਚੀ ਯਾਰ, ਬੇਬੇ ਸੌਣ ਲੱਗੇ, ਮੇਰਾ ਫੋਨ ਤੇ ਪਰਸ ਸੱਚੀ ਚੋਰੀ ਹੋ ਗਏ।
ਉਹ ਚੱਲ ਕੋਈ ਨਹੀਂ, ਤੂੰ ਬੇਬੇ ਦੀ ਸਹੁੰ ਕਿਉਂ ਖਾ ਰਿਹਾ? ਐਵੇਂ ਗੱਲ ਗੱਲ ਤੇ ਨਾ ਸਹੁੰ ਨਹੀਂ ਖਾਂਦੇ ਹੁੰਦੇ। ਹੁਣ ਆਪਣਾ ਫੋਨ ਤੇ ਬਸ ਧਿਆਨ ਨਾਲ ਜੇਬ 'ਚ ਪਾ ਲਿਆ ਕਰ। ਚੱਲ ਚੰਗਾ।
ਯਾਰ, ਮੇਰੀ ਗੱਲ ਤਾਂ ਸੁਣੋ ਇੱਕ।
ਹੁਣ ਕੀ ਹੋ ਗਿਆ?
ਮੇਰੀ ਇੱਕ ਹੈਲਪ ਹੀ ਕਰ ਜੋ।
ਕਿਹੜੀ ਹੈਲਪ?
ਰੋਟੀ ਖਾਣ ਵਾਸਤੇ ਕੁਝ ਪੈਸੇ ਦੇ ਦਿਓ ਮੈਨੂੰ।
ਕੀ ਪੈਸੇ? ਮੈਂ ਤੈਨੂੰ ਪੈਸੇ ਕਿਉਂ ਦੇਵਾਂ? ਮੈਂ ਕਿਹੜਾ ਤੈਨੂੰ ਜਾਣਦੀ ਆ?
ਭੈਣੇ, ਮੈਂ ਸਿਰਫ ਤੈਨੂੰ ਜਾਣਦਾ ਇੱਥੇ, ਹੋਰ ਕਿਸੇ ਨੂੰ ਨਹੀਂ ਜਾਣਦਾ। ਮੈਨੂੰ ਭੁੱਖ ਬਹੁਤ ਲੱਗੀ ਆ ਤੇ ਮੈਨੂੰ ਥੋੜੇ ਜਿਹੇ ਪੈਸੇ ਦੇ ਦੇ, ਮੈਂ ਬਾਅਦ ਚ ਤੈਨੂੰ ਵਾਪਸ ਕਰ ਦੂੰ।
ਲੈ ਤੂੰ ਭੈਣ ਕਹਿੰਦਾ ਫਿਰ ਤਾਂ ਚੰਗੀ ਗੱਲ ਆ। ਹੁਣ ਨਾ ਤੂੰ ਮੈਨੂੰ ਮੇਰੇ ਘਰੇ ਵੀ ਭੈਣ ਕਹੀਂ। ਮੇਰਾ ਘਰ ਨਾ ਇੱਥੇ ਨੇੜੇ ਹੀ ਆਗਾ ਤੇ ਤੂੰ ਮੇਰੇ ਘਰ ਜਾ ਕੇ ਜਿੰਨੀ ਮਰਜ਼ੀ ਰੋਟੀ ਖਾ ਲੈ। ਇੱਥੇ ਤੈਨੂੰ ਪਤਾ ਕੀ ਆ, ਮੈਂ ਤਾਂ ਆਪ ਆਧਾਰ ਕਾਰਡ ਵਾਲੀ ਬੱਸ ਤੇ ਆਉਂਦੀ ਆ, ਮੈਂ ਵੀ ਨੀ ਲੈ ਕੇ ਆਂਦੀ ਪੈਸੇ ਪੂਸੇ ਤਾਂ।
ਚਲ ਠੀਕ ਆ ਭੈਣੇ।
ਚੱਲ।
ਚਲ। ਇਹ ਵਿਚਾਰੀ ਮੇਰੇ ਵਰਗੀ ਹੋਈ ਆ।
ਨਾ ਵੀਰੇ, ਮੈਂ ਤੇਰੇ ਵਰਗੀ ਨਹੀਂ ਹੈਗੀ। ਤੂੰ ਤਾਂ ਆਪਣਾ ਪਰਸ ਕਢਵਾ ਕੇ ਆ ਗਿਆ ਬੱਸ 'ਚ, ਮੈਂ ਲੈ ਕੇ ਹੀ ਨਹੀਂ ਆਂਦੀ। ਚੱਲ ਆ ਜਾ।
ਭੈਣੇ, ਮੈਂ ਬਗਤਾ ਚੱਲਦਾ, ਪਰ ਤੇਰਾ ਬੁੜਾ ਤਾਂ ਨਹੀਂ ਕੁਝ ਕਹਿੰਦਾ?
ਹਾਂ। ਕੀ?
ਮਤਲਬ ਬਾਪੂ ਜੀ ਕੁਝ ਕਹਿੰਦੇ ਤਾਂ ਨਹੀਂ?
ਨਹੀਂ ਕਹਿੰਦੇ, ਚੱਲ ਹੁਣ।
ਚੱਲ ਭੈਣੇ, ਦੱਸ ਤਾਂ ਦੇ ਤੇਰਾ ਘਰ ਕਿੱਥੇ ਜਿਆ, ਮੈਨੂੰ ਤਰਾ ਤਰਾ ਮਾਰਤਾ ਤੂੰ।
ਐਨੀ ਕਿੰਨੀ ਕੀ ਦੂਰ ਹੈ, ਬਸ ਉਹ ਸੀਗਾ, ਚੱਲ।
ਮੈਂ ਪਹਿਲੀ ਥੱਕਿਆ ਪਿਆ ਭੈਣੇ।
ਕੁਛ ਨਹੀਂ ਹੁੰਦਾ, ਉਹਦੇ ਸਾਹਮਣੇ ਘਰ ਆ ਗਿਆ।
ਚੱਲ ਠੀਕ ਆ ਭੈਣੇ।
ਆ ਲਓ ਬਾਪੂ ਜੀ, ਚਾਹ ਤੁਹਾਡੀ।
ਲਿਆ ਪੁੱਤ, ਚਾਹ ਲਿਆ। ਉਹ ਪੁੱਤ, ਚਾਹ ਤਾਂ ਠੀਕ ਹੈ, ਆਪਣੇ ਸਾਹਿਬ ਦਾ ਫੋਨ ਫੋਨ ਨਹੀਂ ਆਇਆ ਕੋਈ?
ਨਾ ਬਾਪੂ ਜੀ, ਫੋਨ ਦੀ ਤਾਂ ਮੈਂ ਫਿਕਰ ਕਰੀ ਜਾਨੀ ਆ, ਇੱਕ ਵੀ ਫੋਨ ਨਹੀਂ ਆਇਆ। ਆ ਮੈਂ ਹੁਣ ਲਾ ਕੇ ਦੇਖਿਆ ਸੀ, ਫੋਨ ਬੰਦ ਆਈ ਜਾਂਦਾ ਹੈ। ਮੈਨੂੰ ਤਾਂ ਨਾ ਸੱਚੀ ਬਾਪੂ ਬਾਲਾ ਫਿਕਰ ਹੋਈ ਜਾਂਦਾ ਹੈ। ਪਤਾ ਨਹੀਂ ਉਹਨੇ ਵਿਚਾਰੇ ਨੇ ਕੁਛ ਖਾਦਾ ਹੋਊਗਾ ਵੀ ਕਿ ਨਾ, ਕਿੱਥੇ ਹੋਊਗਾ ਵਿਚਾਰਾ।
ਉਹ ਪੁੱਤ, ਇਹ ਫਿਕਰ ਦੀ ਗੱਲ ਨਹੀਂ, ਲੰਮੇ ਸਫ਼ਰ ਤੇ ਗਿਆ ਹੈ, ਕਈ ਵਾਰ ਨਾ ਬੈਟਰੀ ਲੋ ਹੋ ਜਾਂਦੀ ਹੈ, ਇਸ ਕਰਕੇ ਨਹੀਂ ਪੁੱਤ ਫੋਨ ਆਇਆ।
ਹਾਂ ਬਾਪੂ ਜੀ, ਹੋ ਸਕਦਾ ਆ ਫੋਨ ਦੀ ਬੈਟਰੀ ਲੋ ਹੋ ਗਈ ਹੋਵੇ। ਚੱਲ ਕੋਈ ਨਾ, ਮੈਂ ਹੋਰ ਡੀਕਦੀ ਆਂਗੀ, ਆ ਜਾਊਗਾ ਫੋਨ ਸਹਿਜ ਦਾ।
ਉਹ ਕੋਈ ਨਹੀਂ ਪੁੱਤ, ਤੂੰ ਚਾਹ ਪਾਣੀ ਪੀ ਲੈ, ਜ਼ਿਆਦਾ ਫਿਕਰ ਨਾ ਕਰ, ਉਹਨੂੰ ਵੀ ਆਪਣਾ ਬਹੁਤ ਫਿਕਰ ਹੈ।
ਚੰਗਾ ਬਾਪੂ ਜੀ, ਤੁਸੀਂ ਪੀ ਲਓ ਚਾਹ।
ਹਾਂ। ਇੰਨਾ ਫਿਕਰ ਕਰਦੀ ਮਾਂ ਹੈ ਨਾ, ਮਾਂ ਨੂੰ ਤਾਂ ਫਿਕਰ ਹੀ ਬਾਹਲਾ ਹੁੰਦਾ ਬੱਚਿਆਂ ਦਾ। ਇਸੇ ਕਰਕੇ ਤਾਂ ਮੈਂ ਪੁੱਛਿਆ ਪੁੱਤ, ਜੇ ਕੋਈ ਫੋਨ ਆਇਆ ਤਾਂ ਮੇਰਾ ਵੀ ਫਿਕਰ ਮੁੱਕ ਜੇ ਨਾ। ਚਲੋ ਆ ਜਾਊਗਾ ਫੋਨ।
ਆ ਲਓ ਵੀਰੇ ਪਾਣੀ।
ਠੀਕ ਆ ਭੈਣੇ। ਤੇ ਭੈਣੇ, ਬਾਪੂ ਕਿੱਥੇ ਆ?
ਓਹੋ, ਬਾਰ ਬਾਰ ਤੁਸੀਂ ਬਾਪੂ ਬਾਰੇ ਪੁੱਛੀ ਜਾਂਦੇ ਹੋ, ਐਨਾ ਕੌਣ ਡਰਦਾ ਹੁੰਦਾ ਬਾਪੂ ਤੋਂ?
ਉਹ ਨਹੀਂ ਭੈਣੇ, ਮੈਂ ਸਿੱਧਾ ਸਾਦਾ ਬੰਦਾ, ਮੈਨੂੰ ਫਿਰ ਵੀ ਡਰ ਲੱਗਦਾ ਨਾ।
ਚਲੋ ਉਹ ਤਾਂ ਗੱਲ ਠੀਕ ਆ, ਪਰ ਮੇਰਾ ਬਾਪੂ ਨਾ ਬਹੁਤ ਵਧੀਆ ਇਨਸਾਨ ਆ।
ਚਲੋ ਠੀਕ ਆ ਭੈਣੇ। ਤੇ ਤੁਹਾਡੀ ਫੈਮਿਲੀ ਚ ਕੌਣ ਕੌਣ ਆ ਭੈਣੇ?
ਬਸ ਮੈਂ ਤੇ ਮੇਰਾ ਬਾਪੂ ਹੀ ਆ।
ਤੇ ਬੇਬੇ?
ਬੇਬੇ ਤਾਂ ਨਾ ਬਾਪੂ ਨਾਲ ਬਚਪਨ 'ਚ ਲੜ ਕੇ ਚਲੀ ਗਈ ਸੀ ਜਦ ਮੈਂ ਛੋਟੀ ਹੁੰਦੀ ਸੀਗੀ, ਮੁੜ ਕੇ ਬੇਬੇ ਆਈ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ ਭੈਣੇ, ਕਿਸਮਤ ਪੱਖੋਂ ਆਪਾਂ ਦੋਨੇ ਇੱਕੋ ਜਿਹੇ ਆ। ਮੇਰੇ ਬਾਪੂ ਹੈ ਨਹੀਂ, ਤੇਰੀ ਬੇਬੇ ਹੈ ਨਹੀਂ। ਚੱਲ ਕੋਈ ਗੱਲ ਨਹੀਂ ਭੈਣੇ, ਤੂੰ ਮੇਰੀ ਬੇਬੇ ਨੂੰ ਬੇਬੇ ਕਹਿ ਲਿਆ ਕਰੀ, ਮੈਂ ਤੇਰੇ ਬਾਪੂ ਨੂੰ ਬਾਪੂ ਕਹਿ ਲਿਆ ਕਰੂੰ।
ਚੱਲ ਕੋਈ ਨਹੀਂ, ਆਪਾਂ ਨਾ ਆਪਣੇ ਬੇਬੇ ਬਾਪੂ ਨਾਲ ਅਦਲਾ ਬਦਲੀ ਕਰ ਲਾਂਗੇ।
ਚੱਲ ਠੀਕ ਆ ਭੈਣੇ। ਚੱਲ ਮੈਨੂੰ ਲੱਗਦਾ ਭੈਣੇ ਗੱਲਾਂ ਮਾਰ ਕੇ ਮੈਨੂੰ ਲੱਗਦਾ ਮੈਨੂੰ ਰਜਾਏਂਗੀ।
ਨਹੀਂ ਨਹੀਂ, ਮੈਂ ਨਾ ਰੋਟੀ ਬਣਾਉਣ ਜਾਣੀ ਹੈਗੀ, ਬੈਠੋ।
ਚੱਲ ਭੈਣੇ ਗੱਲ ਸੁਣੀ, ਮੈਨੂੰ ਫੋਨ ਦੇ ਜਾਂਦੀ, ਮੇਰੀ ਬੇਬੇ ਫਿਕਰ ਕਰਦੀ, ਮੈਂ ਘਰੇ ਗੱਲ ਵੀ ਕਰ ਲੂੰਗਾ।
ਹਾਂ, ਆ ਲੋ ਲੋ, ਖੋਲ ਕੇ ਦੇਤਾ, ਬੇਬੇ ਨਾਲ ਗੱਲ ਕਰ ਲਓ, ਮੈਂ ਰੋਟੀ ਬਣਾਉਣ ਜਾਣੀ ਆ।
ਠੀਕ ਆ ਭੈਣੇ।
ਹੈਲੋ।
ਹੈਲੋ ਬੇਬੇ, ਸਤਿ ਸ਼੍ਰੀ ਅਕਾਲ, ਮੈਂ ਸਹਿਜ ਬੋਲਦਾ ਸੀ।
ਸਹਿਜ ਪੁੱਤ, ਤੂੰ ਠੀਕ ਆ?
ਹਾਂ ਹਾਂ, ਠੀਕ ਆ ਬੇਬੇ।
ਪੁੱਤ, ਮੈਨੂੰ ਤਾਂ ਫਿਕਰ ਹੋਈ ਜਾਂਦੀ ਸੀ। ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਫੋਨ ਕਿਉਂ ਨਹੀਂ ਕੀਤਾ? ਨਾਲੇ ਤੇਰਾ ਫੋਨ ਨਹੀਂ ਲੱਗਿਆ ਆ, ਬੰਦ ਆਈ ਜਾਂਦਾ, ਸੁੱਚ ਬੰਦ ਆਈ ਜਾਂਦੀ ਆ ਉਹਦੀ।
ਬੇਬੇ, ਮੇਰਾ ਫੋਨ ਤੇ ਪਰਸ ਨਾ ਬੱਸ 'ਚ ਚੋਰੀ ਕਰ ਲਿਆ ਕਿਸੇ ਨੇ।
ਹਾਏ ਮੈਂ ਮਰ ਜਾ, ਪੁੱਤ ਚੋਰੀ ਹੋ ਗਿਆ ਫੋਨ?
ਹਾਂ ਬੇਬੇ, ਚੋਰੀ ਹੋ ਗਿਆ।
ਤੇ ਪੈਸੇ ਪੂਸੇ ਤਾਂ ਨਹੀਂ ਪੁੱਤ ਚੋਰੀ ਹੋਏ?
ਨਹੀਂ ਬੇਬੇ, ਪਰਸ ਵੀ ਨਾਲ ਹੀ ਚੋਰੀ ਹੋ ਗਿਆ।
ਪੁੱਤ ਤੂੰ ਸੰਭਾਲ ਕੇ ਰੱਖਣਾ ਸੀ, ਤੈਨੂੰ ਪਤਾ ਨਹੀਂ ਦੁਨੀਆਦਾਰੀ ਹੈ, ਨਹੀਂ ਪਤਾ ਲੱਗਦਾ।
ਬੇਬੇ ਮੈਂ ਬੇਬੇ ਰੱਖਿਆ ਤਾਂ ਸਾਂਭ ਕੇ ਸੀ, ਪਰ ਫਿਰ ਵੀ ਪਤਾ ਨਹੀਂ ਲੱਗਿਆ ਕਿੱਥੇ ਡਿੱਗ ਗਿਆ, ਪਤਾ ਨਹੀਂ ਚੋਰੀ ਹੋ ਗਿਆ।
ਤੇ ਪੁੱਤ ਫਿਰ ਹੁਣ?
ਹੁਣ ਬੇਬੇ ਮੈਨੂੰ ਇੱਕ ਭੈਣ ਮਿਲ ਗਈ ਸੀ, ਉਹ ਆਪਦੇ ਘਰ ਲੈ ਆਈ ਮੈਨੂੰ ਤੇ ਮੈਂ ਉੱਥੇ ਸੀਗਾ, ਤੇ ਇਹ ਫੋਨ ਵੀ ਉਹਦੇ ਹੀ ਆ।
ਅੱਛਾ। ਅੱਛਾ, ਉਹਦੇ ਨੰਬਰ ਤੋਂ ਕੀਤਾ ਹੈ।
ਹਾਂ।
ਚੱਲ ਕੋਈ ਨਾ ਪੁੱਤ, ਤੂੰ ਭੈਣ ਕੋਲੇ ਰੋਟੀ ਰੂਟੀ ਖਾ ਲਾ, ਤੈਨੂੰ ਭੁੱਖ ਲੱਗੀ ਹੋਊ।
ਹਾਂ।
ਮੈਂ ਤਾਂ ਕਦੋਂ ਦੀ ਫੋਨ ਦਾ ਫਿਕਰ ਕਰੀ ਜਾਂਦੀ ਐ, ਮੈਂ ਕਿਹਾ ਸਹਿਜ ਦਾ ਤਾਂ ਫੋਨ ਹੀ ਨਹੀਂ ਆਇਆ ਕਦੇ।
ਠੀਕ।
ਵਿਚਾਰੇ ਬਾਪੂ ਨੂੰ ਕਹਿਣੀ ਆ ਵੀ ਸਹਿਜ ਦਾ ਫੋਨ ਕਿਉਂ ਨਹੀਂ ਆਇਆ।
ਨਹੀਂ ਬੇਬੇ, ਤੁਸੀਂ ਬਾਪੂ ਨੂੰ ਦੱਸ ਦਿਓ ਵੀ ਮੈਂ ਸਹੀ ਸਲਾਮਤ ਪਹੁੰਚ ਗਿਆ।
ਚੱਲ ਠੀਕ ਆ ਪੁੱਤ।
ਠੀਕ ਆ ਬੇਬੇ।
ਰੋਟੀ ਖਾ ਲਈ ਪੁੱਤ, ਚੰਗਾ।
ਠੀਕ ਆ ਬੇਬੇ, ਬਸ ਭੈਣ ਰੋਟੀ ਬਣਾਈ ਜਾਂਦੀ ਆ, ਮੈਂ ਖਾਣਾ ਬਸ।
ਤੇ ਨਾਲੇ ਪੁੱਤ ਫੋਨ ਕਰਦਾ ਰਹੀਂ, ਮੇਰਾ ਇੰਨੇ ਮਨ ਨਾ ਟਿਕਿਆ ਰਹਿੰਦਾ ਫਿਰ, ਨਹੀਂ ਤਾਂ ਮੈਨੂੰ ਤੇਰੀ ਚਿੰਤਾ ਹੀ ਹੋਈ ਜਾਂਦੀ ਐ।
ਠੀਕ ਆ ਬੇਬੇ।
ਚੰਗਾ ਪੁੱਤ, ਖਾ ਲਾ ਰੋਟੀ।
ਠੀਕ।
ਲੈ ਦੇਖ ਲੈ ਕਿੰਨੇ ਚੰਦਰੇ ਲੋਕ ਐ, ਆਈਂ ਪਰਸ ਕੱਢ ਲੈਂਦੇ ਨੇ, ਆਈਂ ਮੋਬਾਈਲ ਚੋਰੀ ਕਰ ਲਿਆ। ਆਏਂ ਨਹੀਂ ਸੋਚਦੇ ਵੀ ਕੋਈ ਬੰਦਾ ਜ਼ਰੂਰੀ ਕੰਮ ਵੀ ਜਾਂਦਾ ਹੋਊਗਾ, ਪਰ ਉਹਨਾਂ ਨੂੰ ਕੀ ਆ, ਉਹਨਾਂ ਦਾ ਆਪਦਾ ਮਤਲਬ ਸਾਫ਼ ਹੋਣਾ ਚਾਹੀਦਾ। ਚੱਲ ਕੋਈ ਨਾ, ਮੈਂ ਬਾਪੂ ਨਾਲ ਗੱਲ ਕਰਦੀ ਆ, ਫਿਰ ਕਰਦੇ ਆ ਕੋਈ ਹੱਲ। ਬਾਪੂ ਕੋਲ ਜਾਂਦੀ ਆ। ਬਾਪੂ ਜੀ।
ਹਾਂ ਪੁੱਤ।
ਸਹਿਜ ਦਾ ਫੋਨ ਆਇਆ ਸੀ।
ਫੋਨ ਆਇਆ ਸੀ?
ਹਾਂ ਬਾਪੂ ਜੀ, ਪਰ ਨਾ ਉਹਦਾ ਕਿਸੇ ਨੇ ਪਰਸ ਕੱਢ ਲਿਆ ਤੇ ਨਾਲੇ ਫੋਨ ਚੋਰੀ ਹੋ ਗਏ।
ਉਹ ਕਾਹਦਾ ਫੋਨ ਆ ਗਿਆ ਭਾਈ, ਇਹ ਤਾਂ ਫਿਕਰ ਵਾਲੀ ਗੱਲ ਹੋ ਗਈ। ਫੇਰ ਭਾਈ ਕੀ ਗੱਲ ਬਣੀ?
ਫਿਰ ਕਿਸੇ ਦੇ ਫੋਨ ਤੋਂ ਫੋਨ ਲਾਇਆ ਬਾਪੂ ਜੀ, ਕੋਈ ਕਹਿੰਦਾ ਕੁੜੀ ਲੰਘੀ ਜਾਂਦੀ ਸੀ। ਹੁਣ ਤੁਹਾਨੂੰ ਪਤਾ ਹੈ ਸਹਿਜ ਦਾ ਤਾਂ ਪਹਿਲੇ ਦਿਨ ਹੀ ਸੁਭਾਅ ਹਰ ਇੱਕ ਕੁੜੀ ਨੂੰ ਭੈਣ ਕਹਿ ਕੇ ਬੁਲਾਉਂਦਾ ਹੈ। ਉਹ ਨਾਲ ਲੈ ਗਈ ਵਿਚਾਰੀ। ਹੁਣ ਦੇਖੋ ਕੀ ਬਣੂਗਾ। ਹੁਣ ਮੈਂ ਤਾਂ ਆਪ ਸੋਚੀ ਜਾਂਦੀ ਹਾਂ ਵੀ ਕੀ ਕਰੀਏ।
ਕਰਨਾ ਕੀ ਹੈ ਪੁੱਤ, ਉਸੇ ਨੰਬਰ ਤੇ ਨਾ ਤੂੰ ਫੋਨ ਕਰਕੇ ਪੁੱਛ, ਆਪਾਂ ਪੈਸੇ ਭੇਜ ਦਿੰਦੇ ਆ।
ਹਾਂ ਬਾਪੂ ਜੀ, ਮੈਂ ਉਸੇ ਨੰਬਰ ਤੇ ਫੋਨ ਲਾ ਕੇ ਪੁੱਛਦੀ ਆ। ਐਂ ਤਾਂ ਫਿਰ ਜਵਾਕ ਨੂੰ ਔਖਾ ਹੋ ਜੂ, ਪੈਸੇ ਤਾਂ ਦੇਣੇ ਪੈਣਗੇ।
ਚਲੋ ਮੈਂ ਕਰਦੀ ਆ ਫੋਨ ਫਿਰ।
ਹਾਂ ਕਰ ਪੁੱਤ। ਚਲ ਪੈਸੇ ਤਾਂ ਭੇਜ ਦਿਆਂਗੇ, ਆ ਵੀ ਚੰਗਾ ਜਿਹੜਾ ਹੁਣ ਨੰਬਰ ਸਾਨੂੰ ਪਤਾ ਤਾਂ ਲੱਗ ਗਿਆ, ਉੱਥੇ ਭੇਜ ਦਿਆਂਗੇ ਪੈਸੇ।
ਚੱਲ ਠੀਕ ਹੈ ਭੈਣੇ, ਹੁਣ ਮੈਂ ਚੱਲਦਾ ਸੀ। ਤੇ ਗੱਲਾਂ ਗੱਲਾਂ 'ਚ ਮੈਂ ਤੇਰਾ ਨਾਂ ਤਾਂ ਪੁੱਛਣਾ ਭੁੱਲ ਹੀ ਗਿਆ ਭੈਣੇ।
ਮੇਰਾ ਨਾਮ ਨਾ ਬਿੱਟੂ ਆ।
ਠੀਕ ਹੈ।
ਇੱਕ ਮਿੰਟ ਵੀਰੇ। ਹੈਲੋ, ਹਾਂਜੀ ਬਾਪੂ ਜੀ, ਤੁਸੀਂ ਘਰ ਨਹੀਂ ਆ ਰਹੇ? ਠੀਕ ਹੈ, ਓਕੇ। ਵੀਰੇ, ਤੁਸੀਂ ਜਾਓਗੇ ਕਿੱਥੇ ਹੁਣ?
ਮੈਂ ਹੋਸਟਲ ਜਾਂ ਪੀਜੀ ਲੱਭੂੰਗਾ ਭੈਣੇ ਕੋਈ, ਮੈਂ ਉੱਥੇ ਹੀ ਰਹਿ ਪਊਂਗਾ। ਤੇ ਨਾਲੇ ਮੈਨੂੰ ਥੋੜੇ ਜਿਹੇ ਤੂੰ ਪੈਸੇ ਦੇ ਜਾਂਦੀ ਜੇ ਤੇਰੇ ਕੋਲ ਹੈਗੇ ਸੀ ਤਾਂ।
ਵੀਰੇ, ਇੱਕ ਤਾਂ ਤੁਸੀਂ ਕਿਹੋ ਜਿਹੀ ਗੱਲ ਕਰ ਰਹੇ ਹੋ, ਇੱਕ ਤਾਂ ਮੈਨੂੰ ਭੈਣ ਕਿਹਾ ਤੇ ਹੁਣ ਹੋਸਟਲ ਜਾਣ ਦੀ ਗੱਲ ਕਰ ਰਹੇ ਹੋਗੇ। ਇੱਥੇ ਹੀ ਰਹਿ ਪਓ।
ਨਹੀਂ।
ਨਾਲੇ ਵੀਰੇ, ਪੈਸੇ ਤਾਂ ਨਾ ਬਾਪੂ ਜੀ ਕੋਲ ਆ, ਉਹ ਘਰੇ ਹੈ ਨਹੀਂ।
ਪਰ ਪਰ ਭੈਣੇ, ਮੈਨੂੰ ਚੰਗਾ ਨਹੀਂ ਲੱਗਦਾ ਕਰਾਂ ਕਿ ਤੂੰ ਇਕੱਲੀ ਆ ਘਰੇ, ਤਾਂ ਕਰਕੇ।
ਮੇਰੇ ਕੋਲ ਪੈਸੇ ਹੈ ਹੀ ਨਹੀਂ। ਤੁਸੀਂ ਟੈਨਸ਼ਨ ਨਾ ਲਓ, ਮੈਂ ਬਾਪੂ ਜੀ ਨਾਲ ਗੱਲ ਕਰ ਲੈਂਦੀ ਆ। ਬਾਪੂ ਜੀ ਨਾਲ ਮੇਰੇ ਤੇ ਪੂਰਾ ਭਰੋਸਾ ਗਾ, ਕੁਛ ਨਹੀਂ ਕਹਿੰਦੇ ਉਹ।
ਚੱਲ ਤੁਸੀਂ ਫਿਰ ਵੀ ਇੱਕ ਵਾਰੀ।
ਇੱਕ ਮਿੰਟ ਰੁਕੋ, ਮੈਂ ਹੁਣੇ ਬਾਪੂ ਜੀ ਨਾਲ ਗੱਲ ਕਰ ਲੈਂਦੀ ਆ। ਹੈਲੋ, ਹਾਂਜੀ ਬਾਪੂ ਜੀ, ਮੈਂ ਨਾ ਇੱਕ ਗੱਲ ਕਰਨੀ ਸੀਗੀ। ਮੈਨੂੰ ਨਾ ਰਸਤੇ 'ਚ ਇੱਕ ਵੀਰਾ ਮਿਲਿਆ ਸੀਗਾ, ਉਹਨਾਂ ਨੂੰ ਮੈਂ ਘਰ ਲੈ ਕੇ ਆ ਗਈ। ਉਹ ਅੱਜ ਰਾਤ ਇੱਥੇ ਹੀ ਰਹਿਣਗੇ। ਹਾਂਜੀ, ਮੈਂ ਰੋਟੀ ਖਵਾਤੀ ਸੀ ਉਹਨਾਂ ਨੂੰ। ਠੀਕ ਹੈ ਬਾਪੂ ਜੀ। ਦੇਖੋ, ਹੁਣ ਤੁਹਾਡੇ ਸਾਹਮਣੇ ਮੈਂ ਬਾਪੂ ਨਾਲ ਵੀ ਗੱਲ ਕਰ ਲਈ।
ਚੱਲ ਠੀਕ ਹੈ ਭੈਣੇ, ਫਿਰ ਮੈਂ ਰੁਕ ਜਾਂਦਾ ਇੱਥੇ।
ਠੀਕ ਹੈ, ਤੁਸੀਂ ਬੈਠ ਜਾਓ, ਮੈਂ ਜਾ ਕੇ ਕੰਮ ਕਰ ਲੈਂਦੀ ਹਾਂ।
ਠੀਕ ਹੈ, ਠੀਕ ਹੈ ਭੈਣੇ।
ਇਹ ਨਿਊ ਨੰਬਰ ਕਿਸ ਦਾ ਹੈ? ਹੈਲੋ, ਹਾਂਜੀ, ਕੌਣ?
ਪੁੱਤ, ਮੈਂ ਸਹਿਜ ਦੀ ਮੰਮੀ ਬੋਲਦੀ ਆ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਪੁੱਤ, ਸਹਿਜ ਨੂੰ ਨਾ ਇਹ ਸੁਨੇਹਾ ਲਾਉਣਾ ਸੀਗਾ ਵੀ ਉਹ ਆਪਦੇ ਯਾਰ ਮਿੱਤਰ ਨੂੰ ਕਿਸੇ ਨੂੰ ਭੇਜ ਦਿੰਦਾ ਸੀ, ਇਧਰੋਂ ਪੈਸੇ ਭੇਜਣੇ ਸੀ ਫਿਰ।
ਹਾਂਜੀ। ਠੀਕ ਹੈ ਆਂਟੀ ਜੀ, ਮੈਂ ਕਹਿ ਦੂੰਗੀ ਉਹਨਾਂ ਨੂੰ।
ਤੇ ਰੋਟੀ ਰੂਟੀ ਖਾ ਲਈ ਸੀ ਉਹਨੇ?
ਹਾਂਜੀ ਹਾਂਜੀ, ਮੈਂ ਖਵਾਤੀ ਸੀ ਵੀਰੇ ਨੂੰ ਰੋਟੀ।
ਚੰਗਾ ਪੁੱਤ।
ਓਕੇ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਕੌਣ ਆ?
ਮੈਂ ਸਹਿਜ ਦਾ ਦੋਸਤ ਹਾਂ ਆਂਟੀ, ਅੰਮ੍ਰਿਤ।
ਅੱਛਾ ਅੱਛਾ, ਆ ਜਾ ਪੁੱਤ, ਆ ਜਾ, ਅੰਦਰ ਲੰਘਿਆ, ਆ ਜਾ ਆ ਜਾ, ਬਹਿ ਜਾ, ਆ ਜਾ ਪੁੱਤ, ਆ ਜਾ। ਬਾਪੂ ਜੀ, ਆ ਸਹਿਜ ਦਾ ਦੋਸਤ ਆਇਆ।
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਅੱਛਾ ਅੱਛਾ, ਸਤਿ ਸ੍ਰੀ ਅਕਾਲ।
ਬਹਿ ਜਾ ਪੁੱਤ, ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ, ਬਹਿ ਜਾ।
ਬਹਿ ਜਾਓ।
ਹਾਂਜੀ।
ਹੋ ਠੀਕ ਠਾਕ ਹੈ?
ਹਾਂਜੀ ਬਾਪੂ ਜੀ, ਸਭ ਵਧੀਆ ਜੀ।
ਚਲੋ ਠੀਕ ਹੈ ਪੁੱਤ। ਸਹਿਜ ਠੀਕ ਠਾਕ ਹੈ ਨਾ ਜਮਾ?
ਹਾਂਜੀ ਬਾਪੂ ਜੀ, ਵਧੀਆ ਰਹਿੰਦਾ ਜੀ, ਮੇਰੀ ਹੋਈ ਸੀ ਗੱਲ ਉਹਦੇ ਨਾਲ, ਵਧੀਆ ਚੰਗਾ ਰਹਿੰਦਾ ਜੀ।
ਅੱਛਾ, ਉਹ ਸਹਿਜ ਨਹੀਂ ਭੇਜਿਆ ਤੈਨੂੰ?
ਹਾਂਜੀ, ਮੈਨੂੰ ਉਸ ਨੇ ਭੇਜਿਆ ਜੀ।
ਆ ਲੈ ਪੁੱਤ ਪਾਣੀ।
ਧੰਨਵਾਦ ਆਂਟੀ।
ਹੋਰ ਪੁੱਤ, ਸਹਿਜ ਠੀਕ ਹੈ?
ਹਾਂਜੀ ਵਧੀਆ ਜੀ, ਠੀਕ ਹੈ ਜੀ।
ਹੋਰ ਵਿਚਾਰੇ ਦਾ ਨਾ ਤਾਂ ਪਰਸ ਚੋਰੀ ਹੋ ਗਿਆ, ਨਾਲੇ ਫੋਨ ਚੋਰੀ ਹੋ ਗਿਆ। ਮੈਨੂੰ ਤਾਂ ਬਾਹਲੀ ਫਿਕਰ ਲੱਗੀ ਹੋਈ ਸੀ।
ਹਾਂਜੀ।
ਫਿਰ ਉਹਨੇ ਕਹਿਤਾ, ਕਹਿੰਦਾ ਮੈਂ ਆਪਦੇ ਦੋਸਤ ਨੂੰ ਭੇਜੂੰਗਾ, ਉਹਨੂੰ ਪੈਸੇ ਫੜਾ ਦਿਓ।
ਹਾਂਜੀ ਆਂਟੀ, ਮੈਨੂੰ ਸਹਿਜ ਨੇ ਭੇਜਿਆ ਹੈਗਾ, ਮੈਂ ਤਾਂਹੀਓ ਹੁਣ ਪੈਸੇ ਲੈਣ ਆਇਆ।
ਉਹ ਪੁੱਤ, ਇਹ ਦੁਨੀਆਦਾਰੀ ਹੈ। ਜਿਹੜੇ ਚੋਰ ਨੇ ਨਾ ਚੋਰ, ਇਹ ਨਹੀਂ ਦੇਖਦੇ ਵੀ ਅਸੀਂ ਕਿਹਦੀ ਜੇਬ ਚੋਂ ਇਹਨੂੰ ਜ਼ਰੂਰਤ ਹੈ ਜਾਂ ਨਹੀਂ ਜ਼ਰੂਰਤ। ਉਹ ਤਾਂ ਹਰ ਇੱਕ ਬੰਦੇ ਨੂੰ ਨਾ ਉਹ ਕਿਸੇ ਦੀ ਮਜਬੂਰੀ ਦੇਖਦੇ ਨੇ, ਉਹਨਾਂ ਨੂੰ ਤਾਂ ਚੋਰੀ ਤੱਕ ਹੀ ਮਤਲਬ ਹੈ।
ਹਾਂਜੀ। ਹਾਂਜੀ ਬਾਪੂ ਜੀ, ਉਹ ਤਾਂ ਗੱਲ ਠੀਕ ਹੈ ਜੀ, ਅੱਜ ਕੱਲ੍ਹ ਜ਼ਮਾਨਾ ਬਹੁਤ ਖਰਾਬ ਹੈ ਜੀ।
ਚੱਲ ਪੁੱਤ, ਤੁਸੀਂ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ।
ਹਾਂਜੀ, ਠੀਕ ਆ ਆਂਟੀ।
ਇਹ ਮੁੰਡਾ ਚੁੱਪ ਕਰਕੇ ਕਿ ਉੱਠ ਕੇ ਭੱਗ ਗਿਆ ਮੇਰੇ ਕੋਲੋਂ ਹੈ, ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰੀ।
ਇਹਨਾਂ ਦੀ ਫੋਟੋ ਇੱਥੇ ਕਿਵੇਂ? ਇਹਨਾਂ ਦਾ ਇਸ ਪਰਿਵਾਰ ਨਾਲ ਕੀ ਰਿਸ਼ਤਾ ਹੋ ਸਕਦਾ?
ਕੀ ਦੇਖ ਰਿਹਾ ਪੁੱਤ?
ਆਂਟੀ ਜੀ, ਇਹ ਕੌਣ ਨੇ?
ਇਹ ਤਾਂ ਪੁੱਤ ਸਹਿਜ ਦੇ ਡੈਡੀ ਨੇ, ਵਿਦੇਸ਼ ਰਹਿੰਦੇ ਨੇ ਇਹ, 15 ਸਾਲ ਹੋ ਗਏ ਗਿਆ ਨੂੰ।
15 ਸਾਲ? 15 ਸਾਲ ਵਿਦੇਸ਼? ਵਿਦੇਸ਼? ਨਹੀਂ ਨਹੀਂ ਆਂਟੀ ਜੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ। ਆਂਟੀ ਜੀ, ਮੈਂ ਇਹਨਾਂ ਨੂੰ ਕਈ ਵਾਰ ਦੇਖਿਆ।
ਨਾ ਨਾ ਪੁੱਤ, ਤੂੰ ਭਲਾ ਇਹਨਾਂ ਨੂੰ ਕਿੱਥੇ ਦੇਖ ਲਿਆ? ਇਹਨਾਂ ਨੂੰ ਤਾਂ ਪੂਰੇ 15 ਸਾਲ ਹੋ ਗਏ ਬਾਹਰ ਰਹਿੰਦਿਆਂ ਨੂੰ, ਤੈਨੂੰ ਐਵੇਂ ਭੁਲੇਖਾ ਪਿਆ ਕੋਈ।
ਇਹਨਾਂ ਨੂੰ ਤਾਂ ਆਂਟੀ ਜੀ ਮੈਂ ਰੋਜ਼ ਦੇਖਦਾਗਾ ਜਿੱਥੇ ਸਹਿਜ ਗਿਆ ਹੋਇਆ।
ਕੀ ਪੁੱਤ, ਆ ਕੀ ਬੋਲੀ ਜਾਨਾ? ਇਹ ਤਾਂ ਇੱਥੇ ਹੈ ਨਹੀਂ ਗੇ, ਇਹ ਤਾਂ ਵਿਦੇਸ਼ ਗਏ ਹੋਏ ਨੇ। ਪਰ ਤੁਸੀਂ ਕਹਿੰਦੇ ਹੋ ਵੀ ਇਹ ਇੱਥੇ ਹੀ ਨੇ, ਇਹ ਕਿਵੇਂ ਹੋ ਸਕਦਾ ਹੈ? ਨਾ ਨਾ ਪੁੱਤ, ਤੈਨੂੰ ਕਿਤੇ ਭੁਲੇਖਾ ਨਾ ਲੱਗਿਆ ਹੋਵੇ। ਪਰ ਕੀ ਪਤਾ ਚੰਦਰੇ ਦਾ, ਜਦੋਂ ਸਾਨੂੰ ਐਡੇ ਵੱਡੇ ਧੋਖੇ ਦੇ ਸਕਦਾ, ਹੋ ਸਕਦਾ ਇੱਥੇ ਹੀ ਹੋਵੇ।
ਭਾਈ, ਕੀ ਹੋ ਗਿਆ? ਇਹ ਜੀ ਕੀ ਗੱਲ ਹੈ?
ਬਾਪੂ ਜੀ, ਜਿਨ੍ਹਾਂ ਨੂੰ ਆਪਾਂ ਅੱਜ ਤੱਕ ਵਿਦੇਸ਼ ਸਮਝਦੇ ਰਹੇ ਨਾ ਵੀ ਵਿਦੇਸ਼ ਗਿਆ ਹੋਇਆ, ਪੂਰੇ 15 ਸਾਲ ਹੋ ਗਏ। ਨਹੀਂ ਬਾਪੂ ਜੀ, ਇਹ ਇੱਥੇ ਨੇ। ਪੁੱਤ ਨੂੰ ਪੁੱਛ ਕੇ ਦੇਖ।
ਪੁੱਤ, ਫਿਰ ਇਹ ਰੋਣ ਵਾਲੀ ਕੀ ਗੱਲ ਹੈ ਪੁੱਤ? ਇਹ ਤਾਂ ਖੁਸ਼ੀ ਦੀ ਗੱਲ ਹੈ। ਆਪਾਂ ਤਾਂ ਕਿੱਦਾਂ ਦੇ ਉਡੀਕਦੇ ਸੀ ਵੀ ਸਾਨੂੰ ਕਦੇ ਚਿੱਠੀ ਪੱਤਰ ਨਹੀਂ ਕਰਿਆ, ਤੇ ਅੱਜ ਦੇਖ ਲਓ ਆਪਾਂ ਨੂੰ ਜਮੇ ਹੀ ਪਤਾ ਲੱਗ ਗਿਆ ਵੀ ਇੱਥੇ ਹੈ।
ਬਾਪੂ ਜੀ, ਪਤਾ ਹੀ ਲੱਗਿਆ ਨਾ, ਨਾਲੇ ਆਪਾਂ ਨੂੰ ਨਹੀਂ ਪਤਾ ਸੀ। ਉਹ ਤਾਂ ਚੱਲ ਇਹਨੇ ਦੱਸਿਆ ਤਾਂ ਪਤਾ ਲੱਗਿਆ, ਪਰ ਬਾਪੂ ਜੀ ਮੈਨੂੰ ਯਕੀਨ ਨਹੀਂ ਹੋ ਰਿਹਾ ਵੀ ਉਹ ਆਪਣੇ ਨਾਲ ਇੱਕ ਹੋਰ ਧੋਖਾ ਕਰ ਗਏ। ਇੱਥੇ ਰਹਿਣ ਦੇ ਬਾਵਜੂਦ ਵੀ ਆਪਾਂ ਨੂੰ ਕੋਈ ਫੋਨ ਨਹੀਂ ਕੀਤਾ।
ਅਮਨ ਪੁੱਤ, ਤੂੰ ਰੋ ਨਾ, ਆਪਾਂ ਇਸ ਗੱਲ ਨੂੰ ਕਲੀਅਰ ਕਰਾ ਲੈਂਦੇ ਆ। ਪੁੱਤ, ਤੂੰ ਐਂ ਕਰ, ਹੋ ਸਕਦਾ ਤੈਨੂੰ ਵੀ ਕੋਈ ਭੁਲੇਖਾ ਲੱਗਿਆ ਹੋਵੇ, ਤੂੰ ਸਾਨੂੰ ਦੁਬਾਰੇ ਇਸ ਗੱਲ ਨੂੰ ਨਾ ਪੂਰੇ ਜਾਂਚ ਪੜਤਾਲ ਕਰਕੇ ਸਾਨੂੰ ਦੁਬਾਰੇ ਦੱਸ।
ਨਹੀਂ ਨਹੀਂ ਬਾਪੂ ਜੀ, ਮੈਂ ਇਹਨਾਂ ਨੂੰ ਰੋਜ਼ ਦੇਖਦਾ ਤੇ ਮੈਨੂੰ ਕੋਈ ਭੁਲੇਖਾ ਨਹੀਂ ਲੱਗਿਆ।
ਪੁੱਤ, ਕਈ ਵਾਰਾਂ ਨਾ ਚਿਹਰੇ ਮਿਲਦੇ ਹੁੰਦੇ ਨੇ, ਤੇਰੀ ਗੱਲ ਵੀ ਸਹੀ ਹੈ, ਪਰ ਅਸੀਂ ਕਿਵੇਂ ਯਕੀਨ ਕਰੀਏ? 15 ਸਾਲ ਹੋ ਗਏ, ਸਾਨੂੰ ਕੋਈ ਚਿੱਠੀ ਨਾ ਪੱਤਰ।
ਹਾਂਜੀ ਬਾਪੂ ਜੀ, ਗੱਲ ਤੁਹਾਡੀ ਵੀ ਸਹੀ ਹੈਗੀ। ਆਂਟੀ ਜੀ, ਮੈਂ ਫੋਟੋ ਲੈ ਜਾ ਸਕਦਾ ਹਾਂ?
ਹਾਂ ਪੁੱਤ, ਜ਼ਰੂਰ, ਤੂੰ ਇਹ ਫੋਟੋ ਲੈ ਜਾ ਤੇ ਜਿੱਥੇ ਵੀ ਤੁਹਾਨੂੰ ਮਿਲੇ ਨਾ ਇਹ, ਪੁੱਤ ਬਣ ਕੇ ਸਾਨੂੰ ਫੋਨ ਕਰ ਦੀ।
ਹਾਂਜੀ ਆਂਟੀ ਜੀ, ਬਿਲਕੁਲ ਜੀ।
ਪੁੱਤ, ਸਾਨੂੰ ਵੀ ਪੁੱਤ ਫੇਰ ਹੀ ਯਕੀਨ ਆਊ।
ਠੀਕ ਹੈ।
ਅੱਜ ਤੂੰ ਫੋਟੋ ਲੈ ਕੇ ਜਾਣਾ ਨਾ, ਹੋ ਸਕਦਾ ਵੀ ਤੂੰ ਇਸ ਦਾ ਕੋਈ ਹਮਸ਼ਕਲ ਦੇਖਿਆ ਹੋਵੇ, ਪਰ ਤੈਨੂੰ ਵੀ ਕਲੀਅਰ ਪੁੱਤ ਉਦੋਂ ਹੋ ਜਿਓ ਤੇ ਫੋਟੋ ਜਮਾ ਨਾਲ ਮਿਲੇ।
ਬਾਪੂ ਜੀ।
ਹਾਂਜੀ ਬਾਪੂ ਜੀ।
ਇਹ ਵਿਚਾਰਾ ਨਿਆਣਾ ਨਹੀਂ ਹੈਗਾ ਵੀ ਇਹਦੀ ਹਮ ਸ਼ਕਲ ਬਣ ਜੂ। ਮੈਨੂੰ ਤੇ ਇਹ ਤੇ ਪੂਰਾ ਪੂਰਾ ਯਕੀਨ ਨਹੀਂ ਰਿਹਾ। ਇਹ ਕੋਈ ਵੀ ਧੋਖਾ ਕਰ ਸਕਦਾ ਹੈ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਦੇ ਪਰਿਵਾਰ ਨਾਲ ਹੀ, ਆਪਦੇ ਬੱਚਿਆਂ ਨਾਲ ਹੀ ਧੋਖਾ ਕਿਉਂ ਕਰ ਰਿਹਾ। ਚੱਲ ਪੁੱਤ, ਤੂੰ ਨਾ ਜਿੱਥੇ ਵੀ ਤੈਨੂੰ ਮਿਲੇ ਤੇਰਾ ਅੰਕਲ, ਸਾਨੂੰ ਫੋਨ ਕਰ ਦੇ।
ਹਾਂਜੀ ਆਂਟੀ ਜੀ, ਬਿਲਕੁਲ ਜੀ।
ਚੱਲ ਪੁੱਤ, ਮੈਂ ਪੈਸੇ ਲੈ ਕੇ ਆਉਣੀ ਹੈ, ਤੂੰ ਚਾਹ ਪੀ ਲੈ ਆਪਣੇ।
ਹਾਂਜੀ ਆਂਟੀ, ਠੀਕ ਹੈ।